ਮੈਂ ਕਹਿੰਦੀ ਹਾਂ ਸਿਆਸੀ ਕਤਲ ਆ, ਕਿਉਂਕਿ ਪੁਲਿਸ ਸਰਕਾਰ ਨੇ ਇਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੈ ਤੇ ਕਤਲ ਹੋ ਰਹੇ ਨੇ। ਜਿਵੇਂ ਚੁਰਾਸੀ ਦੇ ਵੇਲੇ 'ਚ ਹੋਏ ਸੀ ਲੋਕਾਂ ਦੇ ਨਾਲ, ਅੱਜ ਉਹੀ ਕੁਝ ਹੋ ਰਿਹਾ। ਕੱਲਾ ਮੁੱਖ ਮੰਤਰੀ ਨਹੀਂ, ਇੱਥੋਂ ਦੇ ਐਮਐਲਏ, ਕਿਸੇ ਦੀ ਹਿੰਮਤ ਨਹੀਂ ਪੈ ਰਹੀ ਕਿ ਦੁਖੀ ਪਰਿਵਾਰ ਦੇ ਕੋਲੇ, ਪੀੜਤ ਪਰਿਵਾਰ ਕੋਲੇ ਆਉਣ। ਇਹਨਾਂ ਨੂੰ ਇੰਨੀ ਸਮਝ ਵੀ ਨਹੀਂ, ਇੰਨੇ ਬੇਅਕਲੇ ਨੇ। ਨਰਿੰਦਰਦੀਪ ਨੇ ਉਹ ਜਿਹੜੀ ਉਹਨਾਂ ਦੀ ਧੌਂਸ ਨਹੀਂ ਝੱਲੀ ਤੇ ਉਹਨਾਂ ਨੂੰ ਲੱਗਾ ਕਿ ਕੋਈ ਸਾਡੇ ਕੋਈ ਏਦਾਂ ਵੰਗਾਰ ਲਵੇ, ਸਾਨੂੰ ਕੋਈ ਚੈਲੰਜ ਕਰਨ ਵਾਲਾ ਵੀ ਹੈਗਾ। ਇਹਦਾ ਮੁੱਲ ਉਹਨਾਂ ਨੇ ਕਰਨਲ ਤੇ ਵੀ ਉਹ ਕੁਛ ਕੀਤਾ, ਉਹਨਾਂ ਨੇ ਇੱਥੇ ਵੀ ਉਹ ਕੁਛ ਕੀਤਾ। ਪੰਜਾਬ ਦੇ ਵਿੱਚ ਪੁਲਿਸ ਰਾਜ ਬਣਾ ਦਿੱਤਾ ਜਿੱਦਣ ਆਮ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਕਿਸੇ ਨੂੰ ਗੈਂਗਸਟਰ ਦੇ ਨਾਂ ਤੇ, ਕਿਸੇ ਨੂੰ ਨਸ਼ਿਆਂ ਦੇ ਨਾਂ ਤੇ ਫੜ ਕੇ ਉਹਨਾਂ ਦੇ ਮੁਕਾਬਲੇ ਬਣਾਏ ਗਏ, ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ। ਹੱਦ ਹੋ ਗਈ ਤੁਹਾਡੀ, ਉਹੀ ਘੜੀ ਘੜਾਈ ਸਟੋਰੀ ਹਰ ਵਾਰ ਉਹੀ।
ਨਰਿੰਦਰਦੀਪ ਦੇ ਹੱਕ ਦੇ ਵਿੱਚ ਅੱਜ ਗੋਨਿਆਣਾ ਮੰਡੀ ਸੰਪੂਰਨ ਰੂਪ ਦੇ ਵਿੱਚ ਬੰਦ ਤੇ ਵੱਡਾ ਇਕੱਠ, ਸਮੂਹ ਇਨਸਾਫ ਪਸੰਦ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਨੇ। ਵੱਡਾ ਮਾਰਚ ਗੋਨਿਆਣਾ ਦੇ ਵਿੱਚ ਹੋਣਾ। ਮਹਿਲਾ ਆਗੂ ਜਸਵੀਰ ਕੌਰ ਨਾਥ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਆਰਮੀ।
ਧੰਨਵਾਦ, ਧੰਨਵਾਦ ਜੀ।
ਕਿਵੇਂ ਦੇਖਦੇ ਹੋ ਇਸ ਕਤਲੇਆਮ ਨੂੰ, ਕਿਉਂਕਿ ਪਰਿਵਾਰ ਕਹਿੰਦਾ ਹੈ ਕਿ ਸ਼ਰੇਆਮ ਪੁਲਿਸ ਨੇ ਫੜ ਕੇ ਸਾਡੇ ਪੁੱਤ ਦਾ ਜਿਹੜਾ ਕਤਲ ਕੀਤਾ ਆ, ਪੁਲਿਸ ਦੀ ਕਸਟਡੀ ਦੇ ਵਿੱਚ ਸਭ ਕੁਝ ਹੋਇਆ?
ਦੇਖੋ, ਇਹ ਜਦੋਂ ਘਟਨਾ ਮੈਂ ਸੁਣੀ, ਮੈਂ ਦੇਖੀ ਸੋਸ਼ਲ ਮੀਡੀਆ ਤੇ, ਐਕਚੁਅਲੀ ਮੈਂ ਬਾਹਰ ਗਈ ਹੋਈ ਸੀ, ਮੈਂ ਅਸਾਮ 'ਚ ਸੀ ਡੀਫੂ, ਤਾਂ ਮੈਂ ਸੁਣ ਕੇ ਪਰਿਵਾਰ ਦਾ ਤੁਹਾਨੂੰ ਪਤਾ ਲੱਗ ਜਾਂਦਾ ਹੈ, ਤੁਹਾਡਾ ਦੇਖ ਚਾਖ ਤੋਂ ਪਤਾ ਲੱਗ ਜਾਂਦਾ ਕਿ ਇਹ ਪਰਿਵਾਰ ਕਿਵੇਂ ਦਾ ਹੈ। ਤੇ ਦੂਜੀ ਗੱਲ ਵੀ ਇਹਦੇ ਨਾਲ ਜੁੜੀ ਹੋਈ ਆ ਕਿ ਮੰਨ ਲਓ ਉਸ ਮੁੰਡੇ ਦਾ ਕੋਈ ਗੁਨਾਹ ਹੋਵੇ, ਉਹਦਾ ਕੋਈ ਜ਼ੁਲਮ ਹੋਵੇ, ਮਾਰਨ ਦਾ ਕਿਸੇ ਨੂੰ ਹੱਕ ਨਹੀਂ ਕਿ ਪੁਲਿਸ ਫੜ ਕੇ ਉਹਨੂੰ ਇਹਦੇ ਅੰਨਾ ਟੌਰਚਰ ਕਰਕੇ ਉਹਨੂੰ ਇੱਦਾਂ ਕਰੰਟ ਲਾ ਲਾ ਕੇ ਮਾਰ ਦੇਵੇ। ਇਹ ਬਿਲਕੁਲ ਨਹੀਂ ਸਹਿਣ ਕੀਤਾ ਜਾ ਸਕਦਾ। ਤਾਂ ਇਹ ਦੇਖੋ, ਕੱਲੀ ਘਟਨਾ ਨਹੀਂ ਪੰਜਾਬ ਦੇ ਵਿੱਚ ਹੋਈ, ਪੰਜਾਬ ਦੇ ਵਿੱਚ ਪੁਲਿਸ ਰਾਜ ਬਣਾ ਦਿੱਤਾ ਜਿੱਦਣ ਆਮ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਤੁਸੀਂ ਵੀ ਅਣਗਿਣਤ ਸਟੋਰੀਆਂ ਕੀਤੀਆਂ ਇਹਦੇ ਉੱਤੇ ਕਿ ਕਿੰਨੇ ਘਰਾਂ ਦੇ ਨੌਜਵਾਨਾਂ ਨੇ ਇਹਨਾਂ ਨੂੰ, ਕਿਸੇ ਨੂੰ ਗੈਂਗਸਟਰ ਦੇ ਨਾਂ ਤੇ, ਕਿਸੇ ਨੂੰ ਨਸ਼ਿਆਂ ਦੇ ਨਾਂ ਤੇ ਫੜ ਕੇ ਉਹਨਾਂ ਦੇ ਮੁਕਾਬਲੇ ਬਣਾਏ ਗਏ, ਉਹਨਾਂ ਤੇ ਗੋਲੀਆਂ ਮਾਰੀਆਂ ਗਈਆਂ। ਹੱਦ ਹੋ ਗਈ ਤੁਹਾਡੀ, ਉਹੀ ਘੜੀ ਘੜਾਈ ਸਟੋਰੀ ਹਰ ਵਾਰ ਉਹੀ ਕਿ ਅਸੀਂ ਇਹਨੂੰ ਲੈ ਜਾ ਰਹੇ ਸੀ, ਇਹ ਕਹਿੰਦਾ ਮੈਂ ਤੁਹਾਨੂੰ ਹਥਿਆਰ ਬਰਾਮਦ ਕਰਾਉਣਾ, ਇਹ ਉੱਥੋਂ ਹਥਿਆਰ ਲੈਣ ਲੱਗਾ, ਤੁਸੀਂ ਦਸ ਬੰਦੇ ਉਹਦੇ ਆਲੇ ਦੁਆਲੇ ਖੜੇ ਹੋ, ਪੁਲਿਸ ਵਾਲੇ ਹੋ, ਟ੍ਰੇਨਿੰਗ ਲਈ ਹੋਈ ਆ, ਤੁਹਾਡੇ ਕੋਲੇ ਹਥਿਆਰ ਨੇ, ਉਹ ਤੁਹਾਡੇ ਤੇ ਗੋਲੀ ਚਲਾ ਦਿੰਦਾ ਤਾਂ ਤੁਸੀਂ ਕਾਊਂਟਰ ਗੋਲੀ ਚਲਾ ਕੇ ਉਹਨੂੰ ਜ਼ਖਮੀ ਕਰ ਦਿੰਦੇ, ਤੁਹਾਡੇ ਤੇ ਕੁਛ ਨਹੀਂ, ਤੁਹਾਡੇ ਤੇ ਕੋਈ ਮਤਲਬ ਨਹੀਂ ਹੁੰਦਾਗਾ, ਤੁਹਾਡੇ ਤੇ ਜ਼ਖਮ ਨਹੀਂ ਹੁੰਦਾ, ਮਾੜਾ ਮੋਟਾ ਜੋ ਆਪਦੇ ਕੱਟ ਲਾ ਲੈਂਦੇ ਨੇ। ਇਹੋ ਜਿਹੀਆਂ ਕਹਾਣੀਆਂ ਇਹਨਾਂ ਨੇ ਬਣਾਈਆਂ। ਪੁਲਿਸ ਨੂੰ ਇੱਥੋਂ ਦੇ ਗ੍ਰਹਿ ਮੰਤਰੀ ਮਤਲਬ ਸੀਐਮ ਆ, ਉਹਨਾਂ ਨੇ ਖੁੱਲੀ ਛੁੱਟੀ ਦੇ ਰੱਖੀ ਆ। ਜੋ ਕੁਝ ਹੋਇਆ ਪਹਿਲਾਂ ਵੀ ਨਾਭੇ ਵਾਲਾ ਉਹ ਜਿਹੜਾ ਸ਼ੀਂਹ ਦਾਊਦ ਵਾਲਾ ਮੁੰਡਾ ਆ, ਮੈਂ ਮੰਨਦੀ ਆ ਕਿ ਉਹਦਾ ਚ ਗੁਨਾਹ ਸੀ, ਉਹਨੇ ਕੋਈ ਬੱਚਾ ਕਿਡਨੈਪ ਕੀਤਾ ਸੀ, ਉਹਦੇ ਲਈ ਕਾਨੂੰਨ ਬਣਿਆ, ਉਹਨੂੰ ਸਜ਼ਾ ਦਿੰਦੇ।
ਪਰ ਉਹਨੂੰ ਮਾਰਿਆ ਇਹਨਾਂ ਨੇ ਫੜ ਕੇ। ਉੱਥੋਂ ਦੇ ਲੋਕ ਦੱਸਦੇ ਕਿ ਉਹਨੇ ਹੱਥ ਤਾਂਹ ਕਰਕੇ ਕਾਰ ਦੇ ਵਿੱਚ ਸਾਢੇ ਤਿੰਨ ਵਜੇ ਸਰੈਂਡਰ ਕਰ ਦਿੱਤਾ ਸੀ, ਉਹਨੂੰ ਨੇੜਿਓਂ ਗੋਲੀਆਂ ਮਾਰੀਆਂ ਗਈਆਂ ਨੇ। ਐਦਾਂ ਦੀਆਂ ਅਨੇਕਾਂ। ਇੱਕ ਹੋਰ ਮਾਪੇ ਬੈਠੇ ਜਿਨ੍ਹਾਂ ਦਾ ਬੱਚਾ ਮਾਰਿਆ ਗਿਆ ਪੰਜ ਗਰਾਈ ਕੋਲੇ, ਹਾਂ, ਉਹ ਬੈਠੇ ਨੇ ਕਿ ਸਾਡੇ ਬੱਚੇ ਨੂੰ ਪੁਲਿਸ ਨੇ ਕੁੱਟ-ਕੁੱਟ ਕੇ ਮਾਰ ਦਿੱਤਾ।
ਪੰਜ ਗਰੀ ਕਲਾਂ, ਬਿਲਕੁਲ।
ਇਹੋ ਜਿਹੀਆਂ ਅਨੇਕਾਂ ਘਟਨਾਵਾਂ ਪੰਜਾਬ ਦੇ ਵਿੱਚ ਹੋ ਗਈਆਂ ਨੇ, ਇਹ ਬਿਲਕੁਲ ਸਹਿਣ ਨਹੀਂ ਕੀਤੀਆਂ ਜਾ ਸਕਦੀਆਂ। ਇਹਦੇ ਤੇ ਅਸੀਂ ਰਲ ਕੇ ਸਾਰੀਆਂ ਜਥੇਬੰਦੀਆਂ, ਚਾਹੇ ਧਾਰਮਿਕ ਨੇ, ਸਿਆਸੀ ਨੇ, ਰਾਜਨੀਤਿਕ ਵੀ, ਮੈਂ ਤਾਂ ਕਹਿੰਦੀ ਆ ਸਾਰੀਆਂ ਧਿਰਾਂ ਰਲ ਕੇ ਸਾਨੂੰ ਜਵਾਬ ਦੇਣਾ ਪੈਣਾ ਪੈਣਾ ਨਹੀਂ ਤੇ ਇਹਨੂੰ ਰੋਕਿਆ ਨਹੀਂ ਜਾ ਸਕਦਾ।
ਜੇ ਇੱਕ ਪਾਸੇ ਇਹ ਕਹਿਣਾ ਕਿ ਪੰਜਾਬ ਖੁਸ਼ਹਾਲ ਹੋਵੇ, ਪੰਜਾਬ ਖੁਸ਼ਹਾਲ ਪੜ੍ਹੇ ਲਿਖਿਆਂ ਦੇ ਨਾਲ ਹੁੰਦਾ, ਪਰ ਜੇ ਐਸੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਪੁਲਿਸ ਇਦਾਂ ਕੋਹ ਕੋਹ ਕੇ ਮਾਰ ਦੂਗੀ ਤਾਂ ਫਿਰ ਪੰਜਾਬ ਖੁਸ਼ਹਾਲ ਕਿਵੇਂ ਹੋ ਜਾਊਗਾ? ਕਿਉਂਕਿ ਜਿੰਨਾ ਇਸ ਨੌਜਵਾਨ ਨੇ ਕਿੰਨੇ ਐਸਐਸਪੀ, ਕਿੰਨੇ ਡੀਐਸਪੀਆਂ ਦੇ ਸੁਪੁੱਤਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਿਆ, ਕਿਉਂਕਿ ਇਸ ਨੌਜਵਾਨ ਤੋਂ ਪੜ੍ਹੇ ਦੇ, ਜੇਕਰ ਪੜ੍ਹੇ ਲਿਖੇ ਨੌਜਵਾਨ ਇਦਾਂ ਮਾਰਤੇ ਜਾਣਗੇ ਫਿਰ ਪੰਜਾਬ ਖੁਸ਼ਹਾਲ ਕਿਵੇਂ ਹੋਊਗਾ?
ਦੇਖੋ, ਇੱਥੇ ਗਰੇਵਾਲ ਸਾਹਿਬ, ਪੜ੍ਹੇ ਲਿਖੇ ਜਾਂ ਅਨਪੜ੍ਹ ਦਾ ਸਵਾਲ ਨਹੀਂ, ਅਨਪੜ੍ਹ ਬੰਦੇ ਨੂੰ ਵੀ ਜ਼ਿੰਦਗੀ ਜਿਉਣ ਦਾ ਹੱਕ ਆ ਤੇ ਸਾਰੇ ਅਨਪੜ੍ਹ ਕੋਈ ਬਦਮਾਸ਼ ਜਾਂ ਉਹ ਮਾੜੇ ਬੰਦੇ ਨਹੀਂ ਹੈਗੇ। ਉਹ ਵੀ ਆਪਦੀ ਜੀਵਿਕਾ ਕਮਾਉਂਦੇ ਨੇ, ਆਪਦੀ ਜਿਹੜੀ ਰੋਜ਼ਾਨਾ ਦੀ ਚੰਗੀ ਜ਼ਿੰਦਗੀ ਜਿਉਂਦੇ ਨੇ, ਮਤਲਬ ਉਹ ਜ਼ਿੰਦਗੀ ਜਿਉਂਦੇ ਨੇ ਠੀਕ ਠਾਕ ਢੰਗ ਨਾਲ, ਕਿਸੇ ਨਾਲ ਧੱਕਾ ਨਹੀਂ ਕਰਦੇ। ਪੜ੍ਹੇ ਲਿਖੇ, ਇਹ ਮੁੰਡਾ ਪੜ੍ਹਿਆ ਲਿਖਿਆ ਸੀ, ਬਹੁਤ ਪੜ੍ਹਿਆ ਲਿਖਿਆ ਸੀ, ਠੀਕ ਹੈ, ਉਹਨੇ ਪੜ੍ਹਾਏ ਹੋਣਗੇ, ਉਹਨੇ ਆਪਦੀ ਡਿਊਟੀ ਨਿਭਾਈ। ਇਸ ਮੁੰਡੇ ਦਾ ਕੋਈ ਕਸੂਰ ਨਹੀਂ ਸੀ, ਬਿਲਕੁਲ ਬੇਕਸੂਰਾ। ਮੈਨੂੰ ਕਿਸੇ ਨੇ ਸਵਾਲ ਕੀਤਾ ਕਿ ਇਹ ਮੁੰਡੇ ਦਾ ਕੀ ਕਸੂਰ, ਕੋਈ ਤਾਂ ਗੱਲ ਹੋਊਗੀ। ਮੈਂ ਕਿਹਾ ਵੀ ਕਰਨਲ ਦਾ ਕੀ ਕਸੂਰ ਸੀ ਪਟਿਆਲੇ ਵਾਲੇ ਦਾ? ਜਦੋਂ ਕੋਈ ਧੌਣ ਅਕੜਾ ਕੇ ਪੁਲਿਸ ਦੀ ਖਾਕੀ ਵਰਦੀ ਪਾਈ ਆ, ਉਹ ਤੁਹਾਡੇ ਨਾਲ ਗੱਲ ਕਰਦਾ ਤੇ ਤੁਸੀਂ, ਤੁਹਾਡਾ ਕੋਈ ਕਸੂਰ ਨਹੀਂ, ਤਾਂ ਲਾਜ਼ਮੀ ਤੌਰ ਤੇ ਨੌਜਵਾਨ ਦੇ ਉੱਤੇ ਤੁਸੀਂ ਉਹਨੂੰ ਪੁੱਠਾ ਬੋਲੋਗੇ, ਉਹ ਕਹੂਗਾ, ਸਵਾਲ ਕਰੂਗਾ ਕਿ ਕੌਣ ਹੁੰਦਾ ਤੂੰ, ਮੈਨੂੰ ਐ ਕਿਵੇਂ ਬੋਲਦਾ ਹੈ? ਇਹਦਾ ਮੁੱਲ ਚੁਕਾਉਣਾ ਪਿਆ ਮੈਨੂੰ ਤਾਂ ਲੱਗਦਾ ਨਰਿੰਦਰਦੀਪ ਨੂੰ, ਕਿ ਨਰਿੰਦਰਦੀਪ ਨੇ ਉਹ ਜਿਹੜੀ ਉਹਨਾਂ ਦੀ ਧੌਂਸ ਨਹੀਂ ਝੱਲੀ ਤੇ ਉਹਨਾਂ ਨੂੰ ਲੱਗਾ ਕਿ ਕੋਈ ਸਾਡੇ ਕੋਈ ਏਦਾਂ ਵੰਗਾਰ ਲਵੇ, ਸਾਨੂੰ ਕੋਈ ਚੈਲੰਜ ਕਰਨ ਵਾਲਾ ਵੀ ਹੈਗਾ। ਇਹਦਾ ਮੁੱਲ ਉਹਨਾਂ ਨੇ ਉਹਨਾਂ ਨੇ ਕਰਨਲ ਦੇ ਵੀ ਉਹ ਕੁਛ ਕੀਤਾ, ਉਹਨਾਂ ਨੇ ਇੱਥੇ ਵੀ ਉਹ ਕੁਛ ਕੀਤਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੋ ਦਿਨ ਬਠਿੰਡੇ ਦੇ ਵਿੱਚ ਬੈਠੇ ਰਹੇ ਨੇ, ਦੋ ਦਿਨ ਸੀ, ਇੱਕ ਰਾਤ ਬਠਿੰਡੇ ਦੇ ਵਿੱਚ ਲਾਈ, ਦੋ ਦਿਨ ਬਠਿੰਡੇ ਬਠਿੰਡੇ ਦੇ ਵਿੱਚ ਲਾਏ, ਪਰ ਬਠਿੰਡੇ ਤੋਂ ਮਹਿਜ਼ ਦਸ ਮਿੰਟਾਂ ਦੀ ਦੂਰੀ ਤੇ ਇਸ ਪਰਿਵਾਰ ਦਾ ਘਰ ਹੈ, ਪਰ ਇਸ ਪਰਿਵਾਰ ਕੋਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਕੇ ਕਦੇ ਦੁੱਖੜਾ ਦੁੱਖ ਤੱਕ ਨਹੀਂ ਵੰਡਾ ਕੇ ਗਏ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਮੁੱਖ ਮੰਤਰੀ ਦਾ, ਇੱਕ ਰਾਜੇ ਦਾ ਇਹ ਫਰਜ਼ ਬਣਦਾ ਆ ਕਿ ਉਹਨਾਂ ਦੀ ਪ੍ਰਜਾ ਦੇ ਵਿੱਚ ਜੇ ਕੋਈ ਦੁਖਾਂਤ ਹੈ ਤਾਂ ਉੱਥੇ ਆਵੇ? ਦੂਸਰੇ ਪਾਸੇ ਜੇਕਰ ਸ਼ਰਾਬੀਆਂ ਦੀ ਡੈਥ ਹੋਈ ਤਾਂ ਮੁੱਖ ਮੰਤਰੀ ਸਾਹਿਬ ਤੇ ਪੂਰਾ ਲਾਮ ਲਸ਼ਕਰ ਉੱਥੇ ਪਹੁੰਚ ਗਿਆ।
ਬਿਲਕੁਲ ਤੁਹਾਡੀ ਗੱਲ ਠੀਕ ਆ। ਕੱਲਾ ਮੁੱਖ ਮੰਤਰੀ ਨਹੀਂ, ਇੱਥੋਂ ਦੇ ਐਮਐਲਏ ਜਾਂ ਇਹਨਾਂ ਦੇ ਹੋਰ ਬਹੁਤ ਸਾਰੀਆਂ ਫੌਜਾਂ ਨੇ ਜਿਹੜੀਆਂ ਅਹੁਦੇ ਲੈ ਕੇ ਤੁਰੀਆਂ ਫਿਰਦੀਆਂ ਨੇ, ਮਤਲਬ ਜਿਹੜਾ ਸਿਆਸੀ ਲਾਹਾ ਲੈਂਦੀਆਂ ਫਿਰਦੀਆਂ ਨੇ। ਕਿਸੇ ਦੀ ਹਿੰਮਤ ਨਹੀਂ ਪੈ ਰਹੀ ਕਿ ਕਿਸੇ ਦੇ ਪਰ ਦੁਖੀ ਪਰਿਵਾਰ ਦੇ ਕੋਲੇ, ਪੀੜਤ ਪਰਿਵਾਰ ਕੋਲੇ ਆਉਣ। ਕੱਲਾ ਨਰਿੰਦਰਦੀਪ ਦਾ ਗੋਨਿਆਣੇ ਦਾ ਸਵਾਲ ਨਹੀਂ ਆ, ਹੋਰ ਵੀ ਪੰਜਾਬ ਵਿੱਚ ਜਿੱਥੇ ਜਿੱਥੇ ਘਟਨਾਵਾਂ ਹੋਈਆਂ ਨੇ, ਕਿਤੇ ਇਹਨਾਂ ਦੀ ਹਿੰਮਤ ਨਹੀਂ ਕਿ ਕਿਤੇ ਜਾਣ। ਇਹਨਾਂ ਨੂੰ ਇੰਨੀ ਸਮਝ ਵੀ ਨਹੀਂ, ਇੰਨੇ ਬੇਅਕਲੇ ਨੇ। ਤਾਂ ਇਹ ਬਣਦਾ ਆ ਕਿ ਜਾਣ, ਪਰ ਇਹ ਨਹੀਂ ਆਉਂਦੇ। ਦੂਜੀ ਗੱਲ, ਜੇ ਕੋਈ ਸਵਾਲ ਪੁੱਛਦੇ ਨੇ ਨੌਜਵਾਨ, ਜਿੱਥੇ ਹੁਣ ਇਹ ਜਾਂਦੇ ਨੇ, ਸਿੱਖਿਆ ਕ੍ਰਾਂਤੀ ਦੇ ਨਾਂ ਤੇ ਕਿਤੇ ਲੈਟਰਿਨ ਦਾ ਉਦਘਾਟਨ ਕਰਨ ਚਲੇ ਗਏ, ਐਕਸ ਵਾਈ ਜ਼ੈਡ ਬਹੁਤ ਕੁਝ ਡਰਾਮੇ ਕਰ ਰਹੇ ਨੇ। ਉੱਥੇ ਜੇ ਸਵਾਲ ਕਰਦੇ ਨੇ ਨੌਜਵਾਨ, ਉਹਨਾਂ ਨੂੰ ਖਿੱਚ ਧੂਹ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਇਹ ਨਰਿੰਦਰਦੀਪ ਦਾ ਜਿਵੇਂ ਹੋਇਆ, ਸਾਡੇ ਮਾਨਸਾ ਦਾ ਕੁੱਲਰੀਆਂ ਪਿੰਡ ਦੇ ਵਿੱਚ ਦੋ ਨੌਜਵਾਨ ਮੁੰਡੇ ਬੁਢਲਾਡਾ ਗੁਰੂ ਨਾਨਕ ਕਾਲਜ ਚੋਂ ਪੜ੍ਹ ਕੇ ਆ ਰਹੇ ਸੀ। ਉਹ ਦੋਨੇ ਇੱਕ ਬਾਈਕ ਤੇ ਸੀ, ਉਹਨਾਂ ਦੇ ਬਾਈਕ ਦੇ ਕਾਗਜ਼ ਪੱਤਰ ਨਹੀਂ ਸੀ ਪੂਰੇ, ਉਹਨਾਂ ਨੂੰ ਨਾਕੇ ਤੇ ਰੋਕ ਲਿਆ ਗਿਆ। ਠੀਕ ਹੈ, ਉਹਨਾਂ ਦੇ ਮੋਟਰਸਾਈਕਲ ਦੇ ਕਾਗਜ਼ ਨਹੀਂ ਸੀ, ਉਹਨਾਂ ਦੇ ਤੁਸੀਂ ਮੋਟਰਸਾਈਕਲ ਬਾਉਂਡ ਕਰ ਦਿਓ, ਉਹਨਾਂ ਨੂੰ ਜੁਰਮਾਨਾ ਕਰ ਦਿਓ, ਜੋ ਮਰਜ਼ੀ ਕਰ ਦਿਓ। ਉੱਥੋਂ ਦੇ ਐਸਐਚਓ ਨੇ ਉਹਨਾਂ ਨੂੰ ਫੜ ਕੇ ਬੰਦਿਆਂ ਬੱਚਿਆਂ ਨੂੰ ਤਾਂ ਉਹਨਾਂ ਨੂੰ ਫੜ ਕੇ ਲੈ ਗਏ ਹਸਪਤਾਲ 'ਚ। ਉੱਥੇ ਕਿਹਾ ਕਿ ਤੁਸੀਂ ਕਹੋ ਅਸੀਂ ਅਫੀਮ ਖਾਂਦੇ ਹਾਂ। ਅੰਮ੍ਰਿਤਧਾਰੀ ਪਰਿਵਾਰ ਆ ਉਹਨਾਂ ਬੱਚਿਆਂ ਦਾ, ਕੁੱਲਰੀਆਂ ਪਿੰਡ ਦੇ। ਉਹ ਕਹਿੰਦੇ ਅਸੀਂ ਤਾਂ ਨਸ਼ਾ ਕਰਦੇ ਨਹੀਂ। ਡਾਕਟਰ ਕਹਿੰਦੀ ਇਹ ਬੱਚੇ ਨਸ਼ਾ ਨਹੀਂ ਕਰਦੇ, ਤੇ ਬੁਢਲਾਡੇ ਵਾਲੀ ਡਾਕਟਰ ਕਹਿੰਦੀ ਮੈਂ ਨਹੀਂ ਲਿਖ ਸਕਦੀ ਇਹ। ਉਹਨਾਂ ਨੇ ਮਾਨਸਾ ਭੇਜਤਾ ਧੱਕੇ ਨਾਲ। ਕੋਈ ਕਾਰਡ ਬਣਾਉਣਾ ਹੁੰਦਾ ਹੈ ਉਹਨਾਂ ਨਸ਼ੇੜੀਆਂ ਦਾ, ਉਹਨਾਂ ਦੀ ਉਹ ਆਈਡੀ ਬਣਾਤੀ ਨਸ਼ੇੜੀਆਂ ਦੀ, ਸਿਰਫ ਆਪਦੀਆਂ ਤਰੱਕੀਆਂ ਲੈਣ ਲਈ, ਆਪਦੀਆਂ ਫੀਤੀਆਂ ਦੇਣ ਲਈ ਲੈਣ ਲਈ। ਤੇ ਤੁਸੀਂ ਇੱਕ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਦੇ ਉੱਤੇ ਐਡਾ ਵੱਡਾ ਕਾਲਾ ਧੱਬਾ ਲਾ ਰਹੇ ਹੋ, ਉਹ ਬੱਚੇ ਕੱਲ ਨੂੰ ਕੀ ਕਰਨਗੇ, ਕੀ ਸੋਚਣਗੇ? ਇਹੋ ਜਿਹੀਆਂ ਘਟਨਾਵਾਂ ਪੁਲਿਸ ਜਿਹੜੀ ਆ ਬਹੁਤ ਵਧੀਕੀਆਂ ਕਰ ਰਹੀ ਆ, ਤੇ ਇਥੋਂ ਦੀ ਸਰਕਾਰ ਨੇ ਖੁੱਲੀ ਛੁੱਟੀ ਛੁੱਟੀ ਦਿੱਤੀ ਹੋਈ ਹੈ ਇਹਨਾਂ ਸਾਰਿਆਂ ਨੂੰ। ਮੈਂ ਸਰਕਾਰ ਨੂੰ ਦੋਸ਼ੀ ਮੰਨਦੀ ਆ, ਮੈਂ ਇਹਨੂੰ ਸਿਆਸੀ ਕਤਲ ਕਹਿੰਦੀ ਆ। ਪੁਲਿਸ ਮੈਂ ਕਹਿੰਦੀ ਆ ਸਿਆਸੀ ਕਤਲ ਆ, ਕਿਉਂਕਿ ਪੁਲਿਸ ਸਰਕਾਰ ਨੇ ਇਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੈ ਤੇ ਕਤਲ ਹੋ ਰਹੇ ਨੇ।
ਸਿਆਸੀ ਕਤਲ
ਜਿਵੇਂ ਚੁਰਾਸੀ ਦੇ ਵੇਲੇ ਚ ਹੋਏ ਸੀ ਲੋਕਾਂ ਦੇ ਨਾਲ, ਅੱਜ ਉਹੀ ਕੁਝ ਹੋ ਰਿਹਾ। ਪਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਨ ਕਰਨਾ ਚਾਹੁੰਦੀ ਆ ਤੁਹਾਡੀ ਇਸ ਵੀਡੀਓ ਥਰੂ ਕਿ ਆਓ ਮੇਰੀਓ ਭੈਣੋ ਆਓ, ਅੱਜ ਇੱਕ ਦਾ ਪੁੱਤ ਮਰਿਆ, ਦੂਜੀ ਦਾ ਮਰਿਆ, ਕੱਲ ਨੂੰ ਸਾਡੇ ਵੀ ਬੱਚਿਆਂ ਨੇ ਵਿਚਰਨਾ ਇਸ ਸਮਾਜ ਦੇ ਵਿੱਚ, ਤੇ ਇਹ ਬਿਪਤਾ ਕਦੇ ਵੀ ਕਿਸੇ ਭਲੇ ਪਰਿਵਾਰ ਤੇ ਆ ਸਕਦੀ। ਇਹ ਪਰਿਵਾਰ ਕਦੇ ਕਿਤੇ ਇਹ ਸਿਰਫ ਗੁਰਦੁਆਰੇ ਤੱਕ ਜਾਣ ਤੱਕ ਸੀਮਿਤ ਸੀਗੇ, ਰੱਬ ਦਾ ਨਾਂ ਲੈਣ ਵਾਲਾ ਟੱਬਰ ਸੀਗਾ, ਕਦੇ ਇਹੋ ਜਿਹੇ ਇਕੱਠਾਂ ਵੱਠਾਂ 'ਚ ਆਏ ਤੱਕ ਨਹੀਂ ਸੀ। ਅੱਜ ਉਹਨਾਂ ਨੂੰ ਸਰਕਾਰ ਤੇ ਰੁਲਣਾ ਪੈ ਰਿਹਾ, ਸੜਕਾਂ ਤੇ ਰੁਲਣਾ ਪੈ ਰਿਹਾ ਕਿ ਸਾਡੇ ਬੱਚੇ ਦੀ ਮੌਤ ਦਾ ਸਾਨੂੰ ਇਨਸਾਫ ਮਿਲ ਸਕੇ, ਤਾਂ ਇਹ ਕਿਸੇ ਨਾਲ ਵੀ ਹੋ ਸਕਦਾ। ਸੋ ਇਸ ਕਰਕੇ ਆ ਵੀ ਹਾਂ ਕੋਈ ਵੀ ਆ, ਹੁਣ ਤੁਹਾਡੇ ਆ ਆ ਤੁਹਾਡੇ ਮਤਲਬ ਨਾਲ ਦਾ ਆ, ਕੀ ਨਾਮ ਹੈ ਭੁੱਲ ਜਾਨੀ, ਜੈਤੋ ਵਾਲਾ ਮਨਿੰਦਰਜੀਤ, ਜੇ ਇਹਨੇ ਵੀਡੀਓ ਪਾਤੀ ਬਲਕਾਰ ਸਿੱਧੂ ਦੇ ਖਿਲਾਫ, ਇਹਦੇ ਤੇ ਪਰਚਾ ਦਰਜ ਕਰ ਦਿੱਤਾ।
ਕਿਸੇ ਨਾਲ ਵੀ ਇਹ ਤਾਂ ਭਾਣਾ ਕਿਸੇ ਨਾਲ ਵੀ ਵਾਪਰ ਸਕਦਾ, ਇਹ ਦੇਖਣਾ ਥੋੜੀ ਨਾ ਕੌਣ ਹੈ। ਮਨਿੰਦਰ। ਪਰ ਇੱਕ ਗੱਲ ਹੋਰ ਆ, ਇੱਕ ਗੱਲ ਹੋਰ ਆ ਜੀ, ਪੁਲਿਸ ਨੂੰ ਤਾਂ ਇਹ ਕਿਹਾ ਜਾਂਦਾ ਕਿ ਉਹ ਰਾਖੀ ਦੇ ਲਈ ਹੁੰਦੀ ਹੈ। ਹੁਣ ਜੇ ਪੁਲਿਸ ਰਾਖੀ ਦੇ, ਹੁਣ ਤੁਹਾਨੂੰ ਨਹੀਂ ਲੱਗਦਾ ਕਿ ਇਹ ਪਰਿਵਾਰ ਕਹਿੰਦਾ ਕਿ ਸਾਡੇ ਪੰਜ ਸਾਲ ਦਾ ਬੱਚਾ ਉਹ ਪੁਲਿਸ ਦੇ ਨਾਮ ਤੋਂ ਵੀ ਹੁਣ ਡਰਨ ਲੱਗ ਗਿਆ ਕਿ ਪੁਲਿਸ ਕਿਤੇ ਮੈਨੂੰ ਵੀ ਨਾ ਚੁੱਕ ਕੇ ਲੈ ਜੇ, ਤੁਹਾਨੂੰ ਨਹੀਂ ਲੱਗਦਾ ਕਿ ਆਮ ਲੋਕਾਂ 'ਚ ਫਿਰ ਹੁਣ ਪੁਲਿਸ ਦੀ ਛਵੀ, ਪੁਲਿਸ ਦੀ ਤਸਵੀਰ ਕੀ ਜਾਊਗੀ?
ਇਹ ਇਹ ਡਰਾਉਣ ਲਈ ਕੀਤਾ ਗਿਆ ਆ, ਇਹ ਜਸ ਡਰਾਉਣ ਲਈ ਕੀਤਾ ਗਿਆ ਆ, ਕਿਉਂਕਿ ਜਿਹੜੀਆਂ ਨੀਤੀਆਂ ਲਾਗੂ ਕਰਨੀਆਂ ਹੈ, ਸਾਡੀਆਂ ਜ਼ਮੀਨਾਂ ਖੋਹ ਲੈਣੀਆਂ, ਸਾਡਾ ਵਪਾਰ ਜਿੰਨਾ ਖੋਹ ਲੈਣਾ ਹੈ ਉਹ ਸਾਰੇ ਦਾ ਸਾਰਾ ਕਾਰਪੋਰੇਟ ਦੇ ਹਵਾਲੇ ਕਰਨਾ, ਤੇ ਇਹ ਲੋਕਾਂ ਨੂੰ ਡਰਾਉਣ ਲਈ ਜਿਵੇਂ ਕਾਂ ਮਾਰ ਕੇ ਟੰਗਦੇ ਆ ਨਾ, ਇਹ ਦਿਖਾਇਆ ਜਾ ਰਿਹਾ ਆ ਕਿ ਪੁਲਿਸ ਇੱਥੋਂ ਦੀ ਬਹੁਤ ਜ਼ਬਰ ਹੈ, ਤੁਹਾਡੇ ਨਾਲ ਕੁਝ ਵੀ ਕਰ ਸਕਦੀ ਆ, ਤਾਂ ਲਾਜ਼ਮੀ ਤੌਰ ਤੇ ਬੱਚਿਆਂ ਦੇ ਮਨ ਦੇ ਵਿੱਚ ਡਰ ਜਾਊਗਾ।
ਹੂੰ ਫਿਰ ਉਹ ਗੱਲਾਂ ਕਿੱਧਰ ਗਈਆਂ ਕਿ ਆਮ ਘਰ ਦਾ ਮੁੱਖ ਮੰਤਰੀ ਮਾਸਟਰ ਮਹਿੰਦਰ ਸਿੰਘ ਦਾ ਪੋਤਾ ਸੰਤੋਸ਼ ਸਿੰਘ, ਮਾਸਟਰ ਮਹਿੰਦਰ ਦਾ ਮੁੰਡਾ ਸੰਤੋਸ਼ ਵਾਲਾ।
ਉਹ ਗੱਲਾਂ ਰੁੜ ਗਈਆਂ। ਜਿਹੜੇ ਲੋਕ ਇਹ ਭਾਵਨਾ ਦੇ ਨਾਲ ਜੁੜੇ ਸੀ, ਮੈਂ ਉਹਨਾਂ ਨੂੰ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਉਹ ਇੱਕ ਭਾਵਨਾ ਦੇ ਨਾਲ ਆਏ ਸੀ ਕਿ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਂਦੇ ਭਗਤ ਸਿੰਘ ਦਾ, ਸ਼ਾਇਦ ਕੋਈ ਇਹ ਵਧੀਆ ਬਦਲਾਅ ਕਰਨਗੇ। ਅੱਜ ਉਹ ਸਾਰੇ ਦੇ ਸਾਰੇ ਲੋਕ ਨਿਰਾਸ਼ ਨੇ, ਤੁਸੀਂ ਉਹਨਾਂ ਦੀਆਂ ਵੀਡੀਓ ਦੇਖਦੇ ਹੋਵੋਗੇ। ਤੇ ਦੂਜੀਆਂ ਪਾਰਟੀਆਂ ਦੇ ਜਿਹੜੇ ਸਿਆਸੀ ਡੱਡੂ ਕਹਿ ਲੋ ਕਿ ਜੇ ਉਹ ਦੇਖਦੇ ਕਿਹੜੀ ਪਾਰਟੀ ਦੀ ਸਰਕਾਰ ਹੈ, ਛੜੱਪਾ ਮਾਰ ਕੇ ਉਧਰ ਨੂੰ ਚਲੇ ਜਾਂਦੇ। ਮੌਕਾ ਪ੍ਰਸਤ ਲੋਕ ਉਹ ਭਾਰੂ ਹੋਏ ਪਏ ਨੇ। ਤਾਂ ਇਸ ਕਰਕੇ ਹੁਣ ਇਹ ਆਮ ਲੋਕਾਂ ਦੀ ਸਰਕਾਰ ਨਹੀਂ ਰਹੀ, ਇਹ ਖਾਸ ਲੋਕਾਂ ਦੀ ਬਣ ਗਈ।
ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਤਾਂ ਬਹੁਤ ਤੁਹਾਡਾ ਵੀ ਧੰਨਵਾਦ।
ਨਾਲ ਮਹਿਲਾ ਆਗੂ ਜਸਵੀਰ ਕੌਰ ਨਾਥ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।